ਗਣਪਤੀ ਬਾਪਾ ਮੋਰੀਆ, ਮੰਗਲ ਮੂਰਤੀ ਮੋਰੀਆ। KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਤਸਵੀਰਾਂ ਰਾਜਪੁਰਾ ਦੀਆਂ ਨੇ, ਜਿੱਥੇ ਬੜੇ ਹੀ ਸ਼ਰਧਾ ਪੂਰਵਕ ਸ਼ਰਧਾਲੂ ਭਗਵਾਨ ਸ਼੍ਰੀ ਗਣੇਸ਼ ਜੀ ਮਹਾਰਾਜ ਦੀਆਂ ਮੂਰਤੀ ਆਪਣੇ ਘਰ ਲੈ ਕੇ ਜਾ ਰਹੇ ਨੇ। ਦੱਸ ਦਈਏ ਕਿ ਪੂਰੇ ਦੇਸ਼ ਦੇ ਵਿੱਚ ਗਣੇਸ਼ ਉਤਸਵ ਜੋ ਹੈ ਪੂਰੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਤੇ ਇਸੇ ਤਰ੍ਹਾਂ ਦੀ ਝਲਕ ਰਾਜਪੁਰਾ ਦੇ ਵਿੱਚ ਵੀ ਦੇਖਣ ਨੂੰ ਮਿਲੀ ਹੈ, ਜਿੱਥੇ ਸ਼ਰਧਾਲੂ ਪੂਰੇ ਢੋਲ ਢਮਾਕੇ ਦੇ ਨਾਲ ਸ਼੍ਰੀ ਗਣੇਸ਼ ਜੀ ਦੀਆਂ ਮੂਰਤੀਆਂ ਨੂੰ ਸ਼ਰਧਾ ਪੂਰਵਕ ਆਪਣੇ ਘਰ ਲੈ ਜਾ ਰਹੇ ਹਨ। ਸ਼੍ਰੀ ਗਣੇਸ਼ ਜੀ ਨੂੰ ਪੂਰੀ ਵਿਧੀ ਵਿਧਾਨ ਦੇ ਨਾਲ ਪੂਜਾ ਕੀਤੀ ਜਾਵੇਗੀ ਅਤੇ ਨੌ ਦਿਨਾਂ ਤੱਕ ਜੋ ਲੋਕ ਨੇ ਆਪਣੇ ਘਰਾਂ ਦੇ ਵਿੱਚ ਭਗਵਾਨ ਸ਼੍ਰੀ ਗਣੇਸ਼ ਜੀ ਮਹਾਰਾਜ ਦੀ ਮੂਰਤੀ ਨੂੰ ਰੱਖਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦੀ ਮੂਰਤੀ ਨੂੰ ਵਿਸਰਜਨ ਕਰ ਦਿੱਤਾ ਜਾਂਦਾ ਹੈ। ਤੇ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਤਸਵੀਰਾਂ ਰਾਜਪੁਰਾ ਦੀਆਂ ਨੇ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਇਸ ਦੌਰਾਨ ਜਿਨ੍ਹਾਂ ਦੇ ਵੱਲੋਂ ਇਹ ਮੂਰਤੀਆਂ ਬਣਾਈਆਂ ਗਈਆਂ ਤੇ ਜੋ ਸ਼ਰਧਾਲੂ ਆਪਣੇ ਘਰ ਭਗਵਾਨ ਸ਼੍ਰੀ ਗਣੇਸ਼ ਜੀ ਮਹਾਰਾਜ ਦੀ ਮੂਰਤੀ ਲੈ ਕੇ ਜਾ ਰਹੇ ਹਨ।
ਮੇਰਾ ਨਾਮ ਆਸਾ ਸਿੰਘ ਹੈ ਜੀ, ਗਣੇਸ਼ ਨਗਰ।
ਕਿੱਥੋਂ ਰਹਿਣ ਵਾਲੇ ਹੋ? ਤੇ ਅੱਜ ਜਿਹੜੇ ਤੁਸੀਂ ਉਰੇ ਗ- ਗਣੇਸ਼ ਜੀ ਦੀ ਮੂਰਤੀ ਲੈਣ ਆਏ ਹੋ ਜੀ?
ਹਾਂਜੀ, ਇਹ ਇੱਕ ਗਣੇਸ਼ ਜੀ ਦਾ ਖਾਸ ਉਤਸਵ ਆ ਤੇ ਇਹਨਾਂ ਨੂੰ ਲੈਣ ਆਉਂਦੇ ਆ ਤੇ ਨੌ ਦਿਨ ਇਹਨਾਂ ਨੂੰ ਘਰੇ ਰੱਖਦੇ ਆ ਆਪਣੇ, ਠੀਕ ਹੈ ਜੀ।
ਅੱਛਾ ਜੀ।
ਤੇ ਦਸਵੇਂ ਦਿਨ ਅਸੀਂ ਇਹਨਾਂ ਨੂੰ ਵਿਸਰਜਨ ਕਰਦੇ ਆ, ਇਹਨਾਂ ਦੀ ਮਾਤਾ ਜੀ ਕੋਲੇ ਭੇਜਦੇ ਆ ਇਹਨਾਂ ਨੂੰ। ਇਹਨਾਂ ਨੇ ਦੁਨੀਆ ਤੇ ਆਏ ਸੀਗੇ ਨੌ ਦਿਨ ਵਾਸਤੇ ਤੇ ਦਸਵੇਂ ਦਿਨ ਇਹਨਾਂ ਨੇ ਆਪਣੇ ਘਰੇ ਜਾਣਾ ਹੁੰਦਾ, ਜੋ ਕਿ ਗੰਗਾ ਜੀ ਦੇ ਵਿੱਚ ਵਿਸਰਜਨ ਕਰਦੇ ਹੈਗੇ ਆ।
ਜਿਵੇਂ ਕਈ ਦਿਨ ਹੋ ਗਏ ਬਾਰਿਸ਼ ਪੈ ਰਹੀ ਸੀ, ਪਰ ਅੱਜ ਧੁੱਪ ਨਿਕਲੀ ਹੈ, ਬਹੁਤ ਵਧੀਆ, ਤੁਹਾਨੂੰ ਵਧੀਆ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਹਾਂਜੀ ਹਾਂਜੀ, ਖੁਸ਼ੀ ਮਹਿਸੂਸ ਹੋ ਰਹੀ ਹੈ ਜੀ।
ਕਿਉਂਕਿ ਮ- ਬਾਰਿਸ਼ ਦੇ ਵਿੱਚ ਤਾਂ ਚੰਗੀ ਤਰ੍ਹਾਂ ਲੈ ਕੇ ਵੀ ਜਾ- ਜਾਣ ਦੀ ਪ੍ਰੋਬਲਮ ਸੀਗੀ।
ਨਹੀਂ, ਹਾਂਜੀ ਜੀ, ਬਹੁਤ ਪ੍ਰੋਬਲਮ ਆਉਂਦੀ ਆ।
ਤੇ ਆਮ ਲੋਕਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹ ਰਹੇ ਹੋ, ਸ਼ਹਿਰ ਵਾਸੀਆਂ ਨੂੰ?
ਸ- ਸੁਨੇਹਾ ਤਾਂ ਜੀ ਇਹੀ ਆ ਕਿ ਸਾਰਿਆਂ ਨੂੰ ਰੱਖਣਾ ਚਾਹੀਦਾ, ਬਹੁਤ ਵਧੀਆ ਸੇਵਾ ਹੁੰਦੀ ਹੈ, ਇੱਕ ਸੇਵਾ ਦਾ ਮੌਕਾ ਮਿਲਦਾ ਆ। ਬਾਕੀ ਤਰੱਕੀ ਸਭ ਨੂੰ ਮਿਲੇ, ਮੈਂ ਇਹੀ ਚਾਹੁੰਦਾ। ਤੇ ਜਿੱਦਾਂ ਅਸੀਂ ਰੱਖਦੇ ਹਾਂ, ਅਸੀਂ ਸੇਵਾ ਕਰਦੇ ਹਾਂ ਗਣੇਸ਼ ਜੀ ਦੀ, ਤੇ ਸਾਰੇ ਲੋਕ ਕਰਨ।
ਤੁਸੀਂ ਪਹਿਲਾਂ ਵੀ ਕਦੇ ਲੈ ਕੇ ਲੈ ਕੇ ਗਏ ਹੋ?
ਹਾਂਜੀ, ਇਹ ਸਾਡੀ ਘੱਟੋ ਘੱਟ ਬਾਰ੍ਹਵੀਂ ਬਾਰ੍ਹਵੀਂ ਹਾਂਜੀ
ਅੱਛਾ ਜੀ, ਹਰ ਵਾਰੀ ਲੈ ਕੇ ਜਾਂਦੇ ਹੋ ਤੇ ਵਿਧੀ ਪੂਰਵਕ ਉੱਥੇ ਮ, ਪਾਠ ਪੂਜਾ ਕਰਕੇ?
ਹਾਂਜੀ, ਆਰਤੀ ਹੁੰਦੀ ਹੈ, ਦੋ ਦੋ ਟਾਈਮ ਹੁੰਦੀ ਹੈ ਜੀ, ਸਵੇਰੇ ਸ਼ਾਮ ਆਰਤੀ ਹੁੰਦੀ ਹੈਗੀ ਆ, ਭਜਨ ਬੰਦਗੀ ਹੁੰਦੀ ਹੈਗੀ ਆ, ਠੀਕ ਆ।
ਅੱਛਾ ਜੀ, ਅੱਛਾ ਜੀ।
ਪੂਜਾ ਵਧੀਆ ਤਰੀਕੇ ਨਾਲ ਹੁੰਦੀ ਹੈ। ਵਿਸਰਜਨ ਵਾਲੇ ਦਿਨ ਵੀ ਹਵਨ ਰਚਾਇਆ ਜਾਂਦਾ ਸਾਡਾ, ਠੀਕ ਹੈ ਜੀ।
ਸੋਹਣ ਲਾਲ ਜੀ।
ਇਹ ਤੁਹਾਡਾ ਕੀ ਕੰਮ ਕਾਰ ਆਪਣੇ ਬਾਰੇ ਜਾਣਕਾਰੀ ਦਿਓ ਜੀ।
ਇਹ ਜੀ ਆਪਣਾ ਮਿੱਟੀ ਦਾ ਕੰਮ ਹੈ ਜੀ, ਘੁਮਾਰ ਮਿਰਚ ਮੰਡੀ ਤੋਂ ਬੋਲ ਰਹੇ ਜੀ ਆਪਾਂ।
ਅੱਛਾ ਅੱਛਾ ਜੀ,
ਹਾਂਜੀ, ਆਪਾਂ ਮਿੱਟੀ ਦੇ ਭਾਂਡੇ ਦਾ ਕੰਮ ਹੈ ਜੀ, ਮੂਰਤੀਆਂ ਦਾ ਕੰਮ ਹੈ ਜੀ ਆਪਣਾ।
ਅੱਛਾ ਜੀ।
ਹਾਂਜੀ, ਇਹ ਪਹਿਲਾਂ ਆਪਣੇ ਬਾ ਮੇਰੇ ਡੈਡੀ ਕੰਮ ਕਰਦੇ ਸੀ ਇਹ ਮਿੱਟੀ ਦਾ, ਇਹ ਹੁਣ ਮਿੱਟੀ ਦਾ ਕਦੋਂ ਮੈਂ ਆਪ ਕਰਦਾ ਕੰਮ।
ਇਹ ਤੁਸੀਂ ਕਦੋਂ ਤੋਂ ਕਰਦੇ ਹੋ ਜੀ? ਅੱਛਾ ਜੀ, ਅੱਛਾ ਜੀ, ਅੱਛਾ ਜੀ। ਇਹ ਜਿਹੜੀਆਂ ਮੂਰਤੀਆਂ ਅ, ਬਣਾ ਰਹੇ ਆ ਬ- ਇਹਦਾ ਗਣੇਸ਼ ਜੀ ਦੀਆਂ, ਲੋਕ ਬੜੇ ਉਤਸ਼ਾਹ ਨਾਲ ਲੈ ਕੇ ਜਾ ਰਹੇ ਹੈ ਜੀ।
ਹਾਂਜੀ ਹਾਂਜੀ, ਇਹ ਮਿੱਟੀ ਦੀ ਮੂਰਤੀ ਵੇਚ ਰਹੇ ਜੀ ਅਸੀਂ ਇਹ।
ਅੱਛਾ,
ਹਾਂ, ਪੀਓਪੀ ਦੀ ਨਹੀਂ ਵੇਚਦੇ ਅਸੀਂ, ਮਿੱਟੀ ਦੀ ਮੂਰਤੀ ਵੇਚਦੇ ਹਾਂ ਉਰੇ।
ਜਿਵੇਂ ਪਿੱਛੇ ਪਿਛਲੇ ਕਈ ਦਿਨਾਂ ਤੋਂ ਬਾਰਿਸ਼ ਲਗਾਤਾਰ ਪੈ ਰਹੀ ਹੈ, ਅੱਜ ਸੂਰਜ ਨਿਕਲਿਆ, ਅੱਜ ਫਿਰ ਲੋਕ ਵਧੀਆ ਤਰੀਕੇ ਨਾਲ ਲੈਣ ਆ ਰਹੇ ਆ।
ਹਾਂਜੀ ਹਾਂ, ਹਾਂਜੀ ਹਾਂਜੀ, ਅੱਜ ਬਹੁਤ ਗਾਹਕ ਆ ਰਿਹਾ ਜੀ, ਮਿੱਟੀ ਦੀ ਮੂਰਤੀ ਬਹੁਤ ਖਰੀਦ ਰਹੇ ਹੈ।
ਇਹ ਤੁਸੀਂ ਆਪ ਬਣਾਉਂਦੇ ਮੂਰਤੀਆਂ ਜੀ?
ਹਾਂਜੀ, ਖੁਦ ਆਪ ਬਣਾਉਂਦੇ ਜੀ।
ਅੱਛਾ, ਇਹਨੂੰ ਰੰਗ ਵਗੈਰਾ ਫਿਰ?
ਹਾਂਜੀ, ਰੰਗ ਵਗੈਰਾ ਖੁਦ ਆਪ ਕਰਦੇ ਹਾਂ ਜੀ।
ਅੱਛਾ,
ਹਾਂਜੀ, ਆਪ ਤਿਆਰ ਕਰਦੇ ਹਾਂ ਜੀ ਮੂਰਤੀ ਅਸੀਂ।
ਇਹ ਅੱਜ ਫਿਰ ਅੱਜ ਲੋਕ ਲੈ ਕੇ ਜਾਣਗੇ?
ਹਾਂ ਜੀ, ਬਹੁਤ ਆ ਰਹੇ ਆਪਣੇ ਕੋਲ ਮਿੱਟੀ ਦੀ ਖਰੀਦਦੇ ਹੈ, ਬਹੁਤ ਮਿੱਟੀ ਦੀ ਮੂਰਤੀ ਖਰੀਦ ਰਹੇ ਆਪਣੇ ਪਾਸ।
ਅੱਛਾ, ਮਿੱਟੀ ਦੀ ਮੂਰਤੀ ਖਰੀਦਦੇ ਹੋ।
ਹਾਂਜੀ।
ਤੇ ਤੁਸੀਂ ਮਤਲਬ ਇਹਦਾ ਇਹ ਸਿਰਫ ਸਿਰਫ ਸੇਲ ਕਰਦੇ ਹੋ?
ਹਾਂਜੀ, ਸੇਲ ਕਰਦੇ ਸੀ, ਆਪ ਖੁਦ ਤਿਆਰ ਕਰਕੇ ਆਪ ਵੇਚਦੇ ਹਾਂ ਮੂਰਤੀ।
ਅੱਛਾ, ਆਪ ਤਿਆਰ ਕਰਕੇ ਆਪ ਆਪ ਵੇਚਦੇ ਹੋ।
ਹਾਂਜੀ।
ਤੇ ਤੁਹਾਡੇ ਬੱਚੇ ਵੀ ਇਸ ਕੰਮ 'ਚ ਹੱਥ
ਨਹੀਂ ਜੀ, ਬੱਚੇ ਆਪਣਾ ਗ੍ਰਾਫਿਕ ਡਿਜ਼ਾਈਨ ਆਪਣੇ ਦੁਕਾਨ ਹੈ ਜੀ।
ਅੱਛਾ।
ਬਾਜ਼ਾਰ ਮਾ।
ਅੱਛਾ, ਬੱਚੇ ਇਸ ਕੰਮ 'ਚ ਨਹੀਂ ਲੱਗੇ?
ਨਹੀਂ ਜੀ, ਇਹ ਨਹੀਂ, ਆਪ ਖੁਦ ਹੀ ਆਪ ਕਰਦੇ ਜੀ।
ਤੁਸੀਂ ਇਕੱਲੇ ਹੀ ਹੈ?
ਹਾਂਜੀ।
ਕੀ ਗੱਲ, ਬੱਚਿਆਂ ਨੂੰ ਕਿਉਂ ਨਾਲ ਨਾਲ ਇਹ 'ਚ ਕੋਈ ਹੈ ਨਹੀਂ ਬੱਟਰ ਵਗੈਰਾ?
ਨਹੀਂ, ਬੱਚੇ ਤਾਂ ਬਗੈਰਾ ਤੋਂ ਥੋੜੀ ਬਹੁਤੀ ਐਸੇ ਪਹਿਲੇ ਪੀਓਪੀ ਦਾ ਗਣੇਸ਼ ਵਿਕਦਾ ਸੀ, ਹੁਣ ਪੀਓਪੀ ਨੂੰ ਕੋਈ ਲੈਂਦਾ ਨਹੀਂ ਨਾ, ਕਿਉਂਕਿ ਇਹ ਨਹਿਰ ਮੈਂ ਤਰਾਉਂਦੇ ਆ, ਗਲਦਾ ਨਹੀਂ ਹੈ ਉਹ।
ਅੱਛਾ ਅੱਛਾ।
ਅਸੀਂ ਕਹਿੰਦੇ ਮਿੱਟੀ ਦੀ ਮੂਰਤੀ ਤੁਸੀਂ ਲਿਓ, ਆਪਣੇ ਘਰਾਂ ਹੀ ਵਿਸਰਜਨ ਕਰੋ।
ਹਾਂਜੀ।
ਤੇ ਉਸ ਨੂੰ ਆਪਣੇ ਗਮਲਿਆਂ ਵਿੱਚ ਪਾਓ।
ਅੱਛਾ।
ਹਾਂ, ਕਿਉਂਕਿ ਆਪਾਂ ਗਿਆਰਾਂ ਦਿਨ ਆਪਾਂ ਸੇਵਾ ਕਰਨੀ ਹੈ ਮੂਸ- ਮੂਰਤੀ ਦੀ।
ਠੀਕ ਹੈ ਜੀ।
ਫਿਰ ਆਪਾਂ ਉਹਨੂੰ ਨਹਿਰ ਮੇ ਜਾ ਕੇ ਗੇਰ ਦਿੰਦੇ ਆ।
ਅੱਛਾ।
ਇਹਨੂੰ ਘਰਾਂ ਆਪਣੇ ਟੱਪ ਮੇ ਵਿਸਰਜਨ ਕਰੋ।
ਅੱਛਾ ਜੀ।
इसके अंदर तुलसी के बीज है मूर्ति के अंदर।
ਅੱਛਾ ਅੱਛਾ।
हाँ जी, ਇਹ ਆਪਣੇ ਗਮਲਿਆਂ ਮੇ ਪਾਓ ਘਰਾਂ।
ਰਾਜ ਰਾਣੀ ਹੈ।
ਅਹ ਬੀਬੀ, ਤੁਹਾਡਾ ਕੀ ਕੰਮ ਕਾਰ ਹੈ ਜੀ?
ਸਾਡਾ ਹੀ ਹੈ ਜੀ, ਮਿੱਟੀ ਦਾ ਹੀ ਕੰਮ ਹੈ, ਗਣੇਸ਼ਾਂ ਦਾ ਕੰਮ ਹੈ ਜੀ।
ਅੱਛਾ।
ਪਿਛਲੇ ਵੀ- ਪਿੱਛੇ ਦੇ ਕਰਦੇ ਆ ਰਹੇ ਹਾਂ ਜੀ, ਬਾਪ ਦਾਦੇ ਸਾਡੇ।
ਅੱਛਾ, ਤੁਹਾਡੇ ਫਾਦਰ ਸਾਹਿਬ ਵਗੈਰਾ ਇਹੀ ਕੰਮ ਕਰਦੇ
ਹਾਂਜੀ। ਹਾਂਜੀ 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 ਸ਼ੁਰੂ ਤੋਂ ਹੀ ਕਰਦੇ ਆ ਰਹੇ ਹਾਂ ਜੀ।
ਤੇ ਬੀਬੀ, ਬੱਚੇ ਵੀ ਤੁਹਾਡੇ ਨਾਲ ਕੰਮ ਕਾਰ ਕਰਦੇ ਤੁਹਾਡੇ?
ਹਾਂਜੀ, ਥੋੜਾ ਬਹੁਤਾ ਕਰਾਉਂਦੇ ਆ ਜੀ, ਪੜ੍ਹਦੇ ਆ ਬੱਚੇ ਜੀ।
ਅੱਛਾ, ਪੜ੍ਹਦੇ ਆ ਬੱਚੇ।
ਹਾਂਜੀ, ਥੋੜਾ ਬਹੁਤ।
ਇਹ ਇਹ ਤੁਸੀਂ ਬੀਬੀ ਫਿਰ ਕਿੱਥੋਂ ਲੈ ਕੇ ਆਏ ਮਿੱਟੀ ਵਗੈਰਾ ਇਹ?
ਇਹ ਇਧਰੋਂ ਲਿਆਂਦੇ ਆ ਜੀ, ਲੁਧਿਆਣੇ ਤੋਂ ਲਿਆਂਦੇ ਆ, ਚੰਡੀਗੜ੍ਹ ਤੋਂ, ਐਵੇਂ ਲਿਆਂਦੇ ਆ ਜੀ, ਦੂਰ ਦੂਰ ਤੋਂ।
ਫਿਰ ਤੁਸੀਂ ਆਪ ਬਣਾਉਂਦੇ ਹੋ ਜੀ?
ਹਾਂਜੀ, ਆਪ ਵੀ ਬਣਾਉਂਦੇ ਆ ਜੀ, ਕੁਝ ਮੁੱਲ ਲਿਆਂਦੇ ਆ ਜੀ।
ਅੱਛਾ, ਇਹ ਫਿਰ ਰੰਗ ਵਗੈਰਾ?
ਰੰਗ ਖੁਦ ਕਰਦੇ ਆ ਜੀ।
ਅੱਛਾ।
ਹਾਂਜੀ।
ਤੇ ਤੁਹਾਡੇ ਬੱਚੇ ਨਹੀਂ ਪਤਾ ਨਾਲ ਕੰਮ ਕਰਦੇ ਹੈਗੇ?
ਘੱਟ ਵੱਧ ਕਰਦੇ ਬੱਚੇ ਪੜ੍ਹਦੇ
ਹਾਂਜੀ, ਬੱਚੇ ਘੱਟ ਕਰਦੇ ਆ, ਬੱਚੇ ਘੱਟ ਕਰਦੇ ਆ ਜੀ।
ਅੱਛਾ।
ਹਾਂਜੀ, ਪੜ੍ਹਦੇ ਆ ਜੀ।
ਤੇ ਤੁਸੀਂ ਫਿਰ ਜਿਵੇਂ ਆਹ ਜਿਹੜੀ ਕਲਾ ਤੁਹਾਡੀ ਹੈਗੀ ਹੈ, ਇੰਨੀ ਵਧੀਆ ਕਲਾ, ਇਹ ਦਿਨੋਂ ਦਿਨ ਖਤਮ ਹੁੰਦੀ ਜਾ ਰਹੀ ਹੈ।
ਹਾਂਜੀ, ਸਾਡਾ ਹੁਣ ਕੰਮ ਹਾਂਜੀ, ਕੰਮ ਘਟ ਗਿਆ ਜੀ ਸਾਡਾ ਹੁਣ ਪਹਿਲਾਂ ਤੋਂ ਜੀ।
ਸਰਕਾਰ ਨੂੰ ਤੁਸੀਂ ਕੀ ਕਹਿਣਾ ਚਾਹ ਰਹੇ ਹੋ ਜੀ? ਤੁਸੀਂ ਸਰਕਾਰ ਤੋਂ ਫਿਰ ਕੀ ਮੰਗ ਕਰਦੇ ਆ?
ਅਸੀਂ ਕਹਿੰਦੇ ਆ ਜੀ ਸਾਨੂੰ ਕੰਮ ਦਿਆ ਜਾਏ ਜੀ ਕੁਛ।
ਅੱਛਾ।
ਕੁਛ ਵੀ ਦਿਆ ਜਾਏ ਸਾਨੂੰ ਕੰਮ, ਬੱਚਿਆਂ ਨੂੰ ਚਾਹੀ ਨੌਕਰੀ ਲਗਵਾਈ ਜਾਏ ਜੀ ਕਿਤੇ। ਇਹ ਮੀਂਹ ਪੈ ਰਿਹਾ ਸੀ ਜੀ ਕਈ ਦਿਨਾਂ ਤੋਂ ਜੀ।
ਅੱਛਾ, ਮੀਂਹ ਪੈ
ਹਾਂਜੀ, ਸਾਡਾ ਕੰਮ ਬਿਲਕੁਲ ਹੀ ਬੰਦ ਹੋ ਰਿਹਾ ਸੀ ਜੀ।
ਅੱਛਾ।
ਮੀਂਹ ਦੇ ਵਿੱਚ।
ਮੋਹਨ ਲਾਲ ਹੈ ਜੀ।
ਤੇ ਕਿੱਥੋਂ ਰਹਿਣ ਵਾਲੇ ਜੀ?
ਉਹਦੇ ਅਸੀਂ ਹਰਿਆਣੇ ਤੋਂ ਆਏ ਹੋਏ ਆ ਜੀ, ਉਰੇ ਹੀ ਰਹਿੰਦੇ ਆ ਮਿਰਚ ਮੰਡੀ।
ਤੇ ਕੀ, ਅਹ, ਕਾਹਦਾ ਕੰਮ ਕਰਦੇ ਹੋ?
ਇਹ ਮਿੱਟੀ ਦਾ ਜੀ, ਮੂਰਤੀਆਂ ਮਾਰਤੀਆਂ ਦੇ ਆਪਣੇ ਬਾਕੀ ਬਰਤਨ ਮਿੱਟੀ ਕੇ ਸਭ ਤਿਆਰ ਕਰਦੇ ਆ।
ਕਿੰਨੇ ਟਾਈਮ ਤੋਂ ਬਣਾ ਰਹੇ ਹੋ?
ਸਾਡੇ ਤਾਂ ਬਚਪਨ ਤੋਂ ਹੀ ਹੈ ਜੀ, ਬ- ਬਾਪ ਦਾਦੇ ਇਸੀ ਕੰਮ ਕਰਦੇ ਲੱਗੇ ਹੋਏ।
ਤੇ ਜਿਸ ਤਰ੍ਹਾਂ ਅੱਜ ਜਿਹੜਾ ਗਣੇਸ਼ ਜੀ ਦਾ ਜਿਹੜਾ ਇਹ ਲੋਕ ਆ ਰਹੇ ਨੇ ਲੈਣ ਲਈ ਮੂਰਤੀਆਂ, ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਤੁਹਾਨੂੰ ਮਿਲਿਆ?
ਬਸ ਜੀ, ਵੈਸੇ ਤਾਂ ਪਹਿਲੇ ਤਾਂ ਬਾਰਿਸ਼ ਨੇ ਇੰਨੇ ਦਿਨ ਤੱਕ ਪਰੇਸ਼ਾਨ ਕਰਕੇ ਰੱਖਿਆ ਹੈਗਾ ਤੇ ਹੁਣ ਅੱਜ ਮਾੜੀ ਮੋਟੀ ਧੁੱਪ ਲੱਗੀ ਹੈ ਤੇ ਆ ਰਹੇ ਜੀ ਗਾਹਕ।
ਤੇ ਤੁਸੀਂ ਆਪ ਬਣਾਉਂਦੇ ਹੋ ਜੀ ਮੂਰਤੀਆਂ?
ਕੁਛ ਥੋੜੇ ਬਹੁਤੇ ਛੋਟੀਆਂ ਆਪ ਬਣਾਉਂਦੇ ਆ, ਕੁਛ ਰੈਡੀਮੇਡ ਲੈ ਕੇ ਆਉਂਦੇ ਆ ਅਸੀਂ, ਬੜੀਆਂ ਸਭ ਰੈਡੀਮੇਡ ਲੈ ਕੇ ਆਉਂਦੇ।
ਜਿਸ ਤਰ੍ਹਾਂ ਤੁਹਾਡੇ ਬੱਚੇ ਵਗੈਰਾ ਵੀ ਇੱਥੇ ਤੁਹਾਡੇ ਸਹਿਯੋਗ ਕਰਦੇ?
ਬੱਚੇ ਘੱਟ ਵੱਧ ਕਰਦੇ ਆ ਜੀ, ਬਾਕੀ ਤਾਂ ਅਸੀਂ ਆਪ ਹੀ ਜ਼ਿਆਦਾ ਕਰਦੇ ਆ, ਬੱਚੇ ਨਾਲ ਹੈਲਪ ਤਾਂ ਕਰਾਉਂਦੇ ਹੀ ਆ ਮਾੜੀ ਮੋਟੀ।
ਜੀ, ਜਿਸ ਤਰ੍ਹਾਂ ਇਹ ਕਲਾ ਜਿਹੜੀ ਇੱਕ ਮੂਰਤੀ ਬਣਾਉਣਾ ਹੈ, ਤੇ ਕੀ ਤੁਹਾਨੂੰ ਸਹਿਯੋਗ ਮਿਲਦਾ ਹੈ ਸਰਕਾਰ?
ਨਹੀਂ ਜੀ ਨਹੀਂ, ਸਾਨੂੰ ਕੁਝ ਨਹੀਂ ਸਹਿਯੋਗ ਦਿੱਤਾ।